ਬਹੁਤ ਬਹੁਤ ਮੁਬਾਰਕ ਸਾਡੇ ਸਰਪੰਚ ਸਾਹਿਬ ਨੂੰ, ਸਾਡੇ ਬਜ਼ੁਰਗ ਸਰਪੰਚ ਸਾਹਿਬ, ਜਿਨ੍ਹਾਂ ਤੋਂ ਕਹਿੰਦੇ ਨੇ ਗੁੜਤੀ ਮਿਲੀ ਸਾਰਿਆਂ ਨੂੰ ਸਿਆਸਤ ਦੀ। ਇੱਕ ਪਿੰਡ ਦੀ ਸਿਆਸਤ ਤੇ ਜਿਹੜਾ ਪਿੰਡ ਦਾ ਸਰਪੰਚ ਏ, ਉਹ ਸਮਝ ਲਓ ਇੱਕ ਪਿੰਡ ਦਾ ਮੁੱਖ ਮੰਤਰੀ ਹੁੰਦਾ। ਔਰ ਜਦੋਂ ਜਿੰਨਾ ਚਿਰ ਤਾਂ ਇਲੈਕਸ਼ਨ ਚੱਲਦਾ ਹੈ, ਉਹਨਾਂ ਤੱਕ ਤਾਂ ਪਾਰਟੀਬਾਜ਼ੀ ਹੁੰਦੀ ਹੈ, ਗਰੁੱਪ ਹੁੰਦੇ ਨੇ। ਜਦੋਂ ਨਗਰ ਪਿੰਡ ਨੇ ਸਰਪੰਚ ਚੁਣ ਦਿੱਤਾ, ਹੁਣੇ ਔਜਲਾ ਸਾਹਿਬ ਸਾਰੇ ਪਿੰਡ ਦੇ ਸਰਪੰਚ ਨੇ, ਨਾ ਕਿ ਕਿਸੇ ਪਾਰਟੀ ਦੇ, ਨਾ ਹੀ ਕਿਸੇ ਧੜੇ ਦੇ। ਔਰ ਬੜਾ ਵਧੀਆ ਲੱਗਿਆ ਜਦੋਂ ਇਹਨਾਂ ਨੇ ਮੈਨੂੰ ਆਉਂਦਿਆਂ ਨਾਲ ਕਿਹਾ ਕਿ ਹਰ ਇੱਕ ਬੰਦੇ ਦੀ ਆਪਾਂ ਰਿਸਪੈਕਟ ਕਰਨੀ ਹੈ, ਹਰ ਇੱਕ ਬੰਦੇ ਦੀ ਇੱਜ਼ਤ ਕਰਨੀ, ਕਿਸੇ ਨੇ ਵੋਟ ਪਾਈ ਹੈ ਚਾਹੇ ਨਹੀਂ ਪਾਈ, ਤੇ ਉਹਨੂੰ ਜਿਹਨੇ ਨਹੀਂ ਵੋਟ ਪਾਈ ਕਿਤੇ ਉਹਨੂੰ ਦੋ ਕੱਪ ਚਾਹ ਪਿਆ ਕੇ ਭੇਜਣੀ ਵੀ ਅਗਲਾ ਇਹ ਨਾ ਮਹਿਸੂਸ ਕਰੇ ਮੈਂ ਕਿਤੇ ਵੋਟ ਨਹੀਂ ਪਾਈ ਤੇ ਸਰਪੰਚ ਸਾਹਿਬ ਨੇ ਮੇਰੀ ਗੱਲ ਨਹੀਂ ਸੁਣੀ। ਜ਼ੋਰ ਅਗਲੇ ਨੇ ਸਾਰਾ ਲਾਇਆ, ਉਧਰੋਂ ਮੁਕਤਸਰ ਮੰਨੀ, ਇਧਰੋਂ ਜਲਾਲਾਬਾਦ ਮੰਨੀ, ਵਿਚਕਾਰ ਲੱਧੂ ਵਾਲਾ ਸੀ, ਉੱਥੋਂ ਹੀ ਸਾਡਾ ਹਲਕਾ ਸ਼ੁਰੂ ਹੁੰਦਾ। ਉਹਨਾਂ ਜ਼ੋਰ ਵੱਲੋਂ ਆਦੇ ਵੱਲੋਂ ਕਸਰ ਕੋਈ ਨਹੀਂ ਛੱਡੀ। ਪਰ ਮੈਂ ਧੰਨਵਾਦ ਕਰਦਾ ਸਾਡੇ ਐਸਐਸਪੀ ਸਾਹਿਬ, ਸਾਡੇ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਸਾਰੇ ਪ੍ਰਸ਼ਾਸਨ ਦਾ ਔਰ ਖਾਸ ਤੌਰ ਤੇ ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਅੱਛਾ ਰੋਲ ਰਿਹਾ, ਜੋ ਪਿੰਡ ਦੱਸ ਰਿਹਾ ਕਿ ਮੀਡੀਆ ਵਾਲਿਆਂ ਦੇ ਸਿਰ ਤੇ ਇਹ ਸਰਪੰਚੀ ਜਿੱਤੀ ਗਈ। ਤਾਂ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਨਗਰ ਦਾ, ਜਿੰਨਿਆਂ ਨੇ ਵੀ ਇੱਕ ਇੱਕ ਆਦੀ ਕੀਮਤੀ ਵੋਟ ਪਾ ਕੇ ਸਰਪੰਚ ਸਾਹਿਬ ਨੂੰ ਪਿੰਡ ਦੀ ਵਾਗਡੋਰ ਸੰਭਾਲੀ ਹੈ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
Delhi crime national news, नजर सब पर।